ਆਮ ਆਦਮੀ ਪਾਰਟੀ ਦੇ ਜਲਾਲਾਬਾਦ ਤੋਂ ਵਿਧਾਇਕ ਗੋਲਡੀ ਕੰਬੋਜ ਦੇ ਪਿਤਾ ਅਤੇ ਬਹੁਜਨ ਸਮਾਜ ਪਾਰਟੀ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਉਮੀਦਵਾਰ ਸੁਰਿੰਦਰ ਕੰਬੋਜ ਅੱਜ ਫਾਜ਼ਿਲਕਾ ਪੁੱਜੇ, ਜਿੱਥੇ ਉਹਨਾਂ ਵੱਲੋਂ ਵਰਕਰਾਂ ਨਾਲ ਮੀਟਿੰਗ ਕੀਤੀ ਗਈ ਅਤੇ ਦਾਅਵਾ ਕੀਤਾ ਗਿਆ ਕਿ ਫਿਰੋਜ਼ਪੁਰ ਤੋਂ ਉਹ ਬੀਐਸਪੀ ਦੀ ਸੀਟ ਜਿੱਤ ਕੇ ਲੋਕ ਸਭਾ ਵਿੱਚ ਪੁੱਜਣਗੇ ਅਤੇ ਲੋਕਾਂ ਦੀ ਆਵਾਜ਼ ਬੁਲੰਦ ਕਰਨਗੇ ਅਤੇ ਬਾਰਡਰ ਪੱਟੀ ਤੇ ਕਿਸਾਨਾਂ ਦੀਆਂ ਕੱਚੀਆਂ ਜ਼ਮੀਨਾਂ ਨੂੰ ਪੱਕਾ ਕਰਾਉਣਗੇ ਅਤੇ ਛੋਟੇ ਵੱਡੇ ਦੁਕਾਨਦਾਰਾਂ ਦਾ ਧਿਆਨ ਰੱਖਣਗੇ। ਹੋਰ ਬੋਲਦੇ ਹੋਏ ਉਹਨਾਂ ਨੇ ਕੀ ਕੁਝ ਕਿਹਾ, ਅੱਜ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਮੈਂ ਅੱਜ ਸਾਡੀ ਫਾਜ਼ਿਲਕਾ ਦੇ ਵਿੱਚ ਸਾਰੀ ਅਸੈਂਬਲੀ ਹਲਕੇ ਦੀ, ਇੱਥੇ ਸਾਡੀ ਸਾਰੀ ਡਿਸਟ੍ਰਿਕਟ ਦੀ ਮੀਟਿੰਗ ਸੀਗੀ, ਵਰਕਰ ਮੀਟਿੰਗ। ਬਹੁਤ ਚੰਗਾ ਲੱਗਿਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਪਹਿਲਾਂ ਤਾਂ ਮੈਂ ਆਪਣੀ ਪਾਰਟੀ ਦਾ ਧੰਨਵਾਦੀ ਹਾਂ, ਭੈਣ ਮਾਇਆਵਤੀ ਜੀ ਦਾ, ਸਾਡੇ ਪੰਜਾਬ ਪ੍ਰਧਾਨ ਗੜ੍ਹੀ ਸਾਹਿਬ ਦਾ, ਜਨਰਲ ਸਕੱਤਰ ਸੀਰਾ ਸਾਹਿਬ ਦਾ ਔਰ ਸਾਰੀ ਜਿਹੜੀ ਬੋਡੀ ਹੈ ਜ਼ਿਲ੍ਹੇ ਦੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਬੰਦੇ ਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਤੇ ਮੈਂ ਅੱਜ ਫਾਜ਼ਿਲਕਾ ਦੇ ਵਿੱਚ ਆਇਆ, ਮੇਰਾ ਪੂਰਾ ਮਾਣ ਜਿਹੜਾ ਸਵਾਗਤ ਕੀਤਾ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਲੋਕਾਂ ਨੇ ਤੁਹਾਡਾ ਸਵਾਗਤ ਕੀਤਾ ਹੈ, ਪਰ ਤੁਹਾਨੂੰ ਕੀ ਲੱਗਦਾ ਹੈ ਵੀ ਲੋਕ ਸਭਾ ਚੋਣਾਂ ਦੇ ਵਿੱਚ ਇਹ ਜਿਹੜਾ ਸਾਥ ਹੈ, ਇਹ ਸਾਰਾ ਸਾਥ ਵੋਟਾਂ ਦੇ ਰੂਪ ਵਿੱਚ ਬਦਲੇਗਾ?
ਬਿਲਕੁਲ ਵਧੇਗਾ ਜੀ। ਮੈਂ ਤੁਹਾਨੂੰ ਇੱਕ ਗੱਲ ਅੱਜ ਇੱਥੇ ਕਹਿ ਦੇਣੀ ਚਾਹੁੰਦਾ, ਇਹ ਸੀਟ ਪੰਜਾਬ ਵਿੱਚੋਂ ਇੱਕ ਨੰਬਰ ਤੇ ਬਹੁਜਨ ਸਮਾਜ ਪਾਰਟੀ ਜਿੱਤ ਕੇ ਮੈਂ ਭੈਣ ਮਾਇਆਵਤੀ ਦੀ ਝੋਲੀ ਵਿੱਚ ਪਾਵਾਂਗਾ, ਇਹ ਮੈਂ ਗਰੰਟੀ ਨਾਲ ਤੁਹਾਨੂੰ ਦਾਅਵਾ ਕਰਦਾ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧੀਆਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਵੀ ਤੁਹਾਡੇ ਬੇਟੇ ਜਲਾਲਾਬਾਦ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਤੇ ਤੁਸੀਂ ਉਹਨਾਂ ਖਿਲਾਫ ਉੱਤੇ ਪ੍ਰਚਾਰ ਕਿਵੇਂ ਕਰੋਗੇ?
ਯੈਸ, ਇਹ ਡੈਮੋਕ੍ਰੇਸੀ ਆ। ਮੈਂ ਆਪਣੀ ਪਾਰਟੀ ਦਾ ਵਿਚਾਰ ਦੱਸਣਾ, ਉਹਦੇ ਉਲਟ ਮੈਂ ਕੋਈ ਜਾਤੀ ਤੌਰ ਤੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਅਸੀਂ ਆਪਣੀ ਪਾਰਟੀ ਦੀਆਂ ਨੀਤੀਆਂ ਦੱਸਣਗੇ, ਉਹ ਆਪਣੀਆਂ ਪਾਰਟੀਆਂ ਦੀਆਂ ਨੀਤੀਆਂ ਦੱਸਣ।
ਤੇ ਜਿਵੇਂ ਤੁਸੀਂ ਅੱਜ ਟਿਕਟ ਮਿਲਣ ਤੋਂ ਬਾਅਦ ਫਿਰੋਜ਼ਪੁਰ ਹਲਕਾ ਤਾਂ ਵੈਸੇ ਹੀ ਤੁਹਾਡਾ ਪਹਿਲਾਂ ਹੀ ਸੂਹਾ ਹੈ, ਤੁਸੀਂ ਬਹੁਤ ਕੰਮ ਕੀਤਾ ਫਿਰੋਜ਼ਪੁਰ ਹਲਕੇ ਦੇ ਵਿੱਚ, ਤੇ ਦੁਬਾਰਾ ਲੋਕਾਂ ਨੂੰ ਮਿਲ ਕੇ ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜੇ ਲੋਕ ਨੇ ਉਹ ਦੁਬਾਰਾ ਬਹੁਜਨ ਸਮਾਜ ਪਾਰਟੀ ਦੇ ਹੱਕ ਵਿੱਚ ਖੜ੍ਹੇ ਹੋਣਗੇ ਤੁਹਾਡੀ ਅਗਵਾਈ 'ਚ?
ਜੀ। ਇਹ ਸੀਟ ਜਿਹੜੇ ਵਰਕਰ ਸੀ ਉਹ ਤਾਂ ਉਡੀਕ ਰਿਹਾ ਸੀ ਕੋਈ ਚੰਗਾ ਬੰਦਾ ਅੱਗੇ ਆਵੇ। ਪਾਰਟੀ ਨੇ ਪੂਰਾ ਮੈਂ ਆਪਣਾ ਬਾਇਓਡਾਟਾ ਦਿੱਤਾ, ਨੀਚੇ ਲੈਵਲ ਤੋਂ ਲੈ ਕੇ ਉਹਨਾਂ ਪੂਰੀ ਉਹਦੀ ਛਾਣਬੀਨ ਕੀਤੀ। ਉਹਨਾਂ ਨੂੰ ਮੇਰੇ 'ਚ ਕੁਛ ਲੱਗਿਆ ਤਾਂ ਉਹਨਾਂ ਮੈਨੂੰ ਟਿਕਟ ਦਿੱਤੀ। ਮੈਂ ਵੀ ਉੱਥੇ ਪ੍ਰਣ ਕੀਤਾ, ਮੈਂ ਪਾਰਟੀ ਦਾ ਸਿਰ ਨੀਵਾਂ ਨਹੀਂ ਹੋਣ ਦਿਆਂਗਾ।
ਤੇ ਵੀ ਜਿਹੜੀ ਜਿੱਤ ਦਵਾ ਕੇ ਪਾਰਟੀ ਨੂੰ ਪੂਰੀ ਕਾਮਯਾਬੀ ਦਵਾਊਂਗਾ।
ਤੁਹਾਡੇ ਤੇ ਤੁਹਾਡੀ ਪਾਰਟੀ ਦੇ ਕਿਹੜੇ-ਕਿਹੜੇ ਮੁੱਖ ਮੁੱਦੇ, ਏਜੰਡੇ ਹੋਣਗੇ ਜੀ?
ਮੇਰਾ ਸਭ ਤੋਂ ਪਹਿਲਾ ਮੁੱਦਾ ਇਹ ਹੋਊਗਾ, ਬਾਰਡਰ ਬੈਲਟ ਦੇ ਉੱਤੇ ਜਿਹੜੀਆਂ ਜ਼ਮੀਨਾਂ ਕੱਚੀਆਂ ਨੇ ਜ਼ਿਮੀਂਦਾਰਾਂ ਦੀਆਂ, ਅੱਜ ਤੱਕ ਉਹਨਾਂ ਨੂੰ ਉਹਦਾ ਹੱਕ ਨਹੀਂ ਮਿਲ ਸਕਿਆ। ਚਾਲੀ ਚਾਲੀ ਸਾਲ ਦੇ ਬੂਟੇ ਬਣ ਕੇ ਜ਼ਮੀਨ ਆਬਾਦ ਕੀਤੀ ਉਹਨਾਂ ਨੇ। ਸਭ ਤੋਂ ਪਹਿਲਾ ਮੁੱਦਾ, ਵਾਹਿਗੁਰੂ ਕਿਰਪਾ ਕਰੇ, ਪਾਰਲੀਮੈਂਟ ਦੇ ਵਿੱਚ ਚਾਹੇ ਮੈਨੂੰ ਉੱਥੇ ਭੁੱਖ ਹੜਤਾਲ ਰੱਖਣੀ ਪਏ, ਮਰਨ ਵਰਤ ਰੱਖਣਾ ਪਏ, ਮੈਂ ਉਹਨਾਂ ਨੂੰ ਪਹਿਲਾਂ ਆ ਕੇ ਦਵਾਊਂਗਾ ਪੰਜਾਬ ਦੇ ਜਿਹੜੀ ਬਾਰਡਰ ਬੈਲਟ ਨੂੰ।
ਜੀ, ਉਸ ਤੋਂ ਇਲਾਵਾ ਸ਼ਹਿਰਾਂ ਲਈ, ਮੁਕਤਸਰ ਏਰੀਏ ਲਈ, ਮਲੋਟ ਏਰੀਏ ਲਈ, ਬੱਲੂਆਣਾ ਏਰੀਏ ਲਈ, ਅਬੋਹਰ ਏਰੀਏ ਲਈ ਕਿਸ ਤਰ੍ਹਾਂ ਦੇ?
ਜਿਹੜੀ ਸਾਡੀ ਗਰੀਬ ਜਨਤਾ ਹੈ, ਬੀ ਸੀ, ਓ ਬੀ ਸੀ, ਸਾਰੇ ਵਰਗਾਂ ਦਾ, ਹੁਣ ਜੇ ਦੇਖ ਲਓ ਨੌਕਰੀ ਦੋ ਸੌ ਰੁਪਈਆ ਦਿਹਾੜੀ ਹੈ, ਦੋ ਸੌ ਰੁਪਏ ਨਾਲ ਤੇ ਲੂਣ ਮਿਰਚ ਹੀ ਨਹੀਂ ਆਉਂਦਾ। ਉਹ ਵੀ ਮੈਂ ਪੂਰਾ ਜ਼ੋਰ ਲਾ ਘੱਟੋ ਘੱਟ ਅੱਠ ਸੌ ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ। ਛੋਟੇ ਦੁਕਾਨਦਾਰ, ਜਿਹੜੀਆਂ ਕਲੋਨੀਆਂ ਪਈਆਂ ਨੇ ਸ਼ਹਿਰਾਂ ਦੇ ਵਿੱਚ, ਰਜਿਸਟਰੀਆਂ ਨਹੀਂ ਹੋ ਰਹੀਆਂ, ਲੋਕਾਂ ਨੂੰ ਹੱਕ ਨਹੀਂ ਮਿਲ ਰਿਹਾ। ਮੈਂ ਹਰ ਵਰਗ ਦੀ ਪੂਰੀ ਮਿਹਨਤ ਦੇ ਨਾਲ ਮੈਂ ਆਪਦਾ ਜ਼ੋਰ ਲਾਊਂਗਾ, ਕਿਸੇ ਦਾ ਹੱਕ ਮਰਨ ਨਹੀਂ ਦਊਂਗਾ।
ਤੇ ਬੀਤੇ ਦਿਨੀ ਇਹ ਵੀ ਕਿਹਾ ਗਿਆ ਵੀ ਜਿਹੜੇ ਆਮ ਆਦਮੀ ਪਾਰਟੀ ਵਿਧਾਇਕ ਬੱਲੂਆਣਾ ਤੋਂ ਨੇ ਗੋਲਡੀ ਮੁਸਾਫਰ ਤੇ ਤੁਹਾਡੇ ਬੇਟੇ ਗੋਲਡੀ ਕੰਬੋਜ, ਇਹਨਾਂ ਵੱਲੋਂ ਕਿਹਾ ਗਿਆ ਵੀ ਸਾਡੀ ਖਰੀਦੋ ਫਰੋਖਤ ਕੀਤੀ ਜਾ ਰਹੀ ਪੱਚੀ ਪੱਚੀ ਕਰੋੜ ਰੁਪਏ ਨਾਲ, ਉਹਨਾਂ ਨੂੰ ਕਿਵੇਂ ਵੇਖਦੇ ਹੋ?
ਹਾਂਜੀ, ਉਹਨਾਂ ਨੂੰ ਪੁੱਛੋ ਜੀ। ਉਹ ਤਾਂ ਬੀਜੇਪੀ ਗੰਦੀ ਹਰਕਤ ਕਰ ਹੀ ਰਹੀ ਹੈ, ਜਿਵੇਂ ਕਹਿੰਦੇ ਪੰਦਰਾਂ ਲੱਖ ਮਿਲੇਗਾ।
ਜੀ।
ਪੰਦਰਾਂ ਲੱਖ ਮਿਲਿਆ ਕਿਸੇ ਨੂੰ? ਇਹਨਾਂ ਨੇ ਕਿਹਾ ਹਜ਼ਾਰ ਰੁਪਈਆ ਮਿਲੇਗਾ। ਕੋਈ ਲੇਡੀ ਦਾ ਇੱਕ ਐਮਐਲਏ ਹੋ ਸਕਦਾ ਇਹਨਾਂ ਨੂੰ ਇੱਕ ਵੀ ਵੋਟ ਨਹੀਂ ਪਾਊਗੀ, ਹਜ਼ਾਰ ਰੁਪਈਆ ਵੇਟ ਕਰ ਰਹੀਆਂ ਨੇ। ਕੋਈ ਪੰਦਰਾਂ ਲੱਖ ਉਡੀਕ ਰਹੇ ਨੇ ਬੀਜੇਪੀ ਵਾਲੇ ਨੂੰ। ਕਾਲਾ ਧਨ ਕਹਿੰਦੇ ਲਿਆਵਾਂਗੇ ਵਾਪਸ, ਕਾਲਾ ਧਨ ਬਾਹਰ ਭੇਜਤਾ ਮੋਦੀ ਸਾਹਿਬ ਨੇ, ਬਾਹਰ ਭਜਾ ਦਿੱਤੇ ਬੰਦੇ।
ਜੀ, ਤੇ ਦੂਜੇ ਪਾਸੇ ਇਹ ਵੀ ਚਰਚਾਵਾਂ ਨੇ ਜਲਾਲਾਬਾਦ ਦੇ ਜਿਹੜੇ ਸਾਬਕਾ ਵਿਧਾਇਕ ਨੇ ਰਵਿੰਦਰ ਆਂਵਲਾ, ਵੀ ਉਹ ਬੀਜੇਪੀ ਤੋਂ ਉਮੀਦਵਾਰੀ ਇੱਥੇ ਲੜਨਗੇ ਤੇ ਉਹ ਵੀ ਜਲਾਲਾਬਾਦ ਦੇ ਵਿੱਚ ਤੁਹਾਡੇ ਨਾਲ ਉਹਨਾਂ ਨੇ ਉੱਥੇ ਰਹਿ ਕੇ ਭ- ਭਲੇ ਵੇਲੇ ਕੰਮ ਵੀ ਕੀਤਾ ਹੈ, ਤੇ ਉਹ ਕਿਵੇਂ ਹੋ ਵੇਖੋਗੇ ਜੀ?
ਉਹ ਪਹਿਲਾਂ ਹੀ ਜਨਤਾ ਜਿਹੜੀ ਨਕਾਰ ਚੁੱਕੀ, ਕਿਉਂਕਿ ਉਹ ਇੱਥੋਂ ਭਗੌੜੇ ਹੋ ਗਏ ਨੇ ਪਹਿਲਾਂ ਹੀ, ਦੁਬਾਰਾ ਇੱਥੇ ਖੜੇ ਹੀ ਨਹੀਂ ਹੋਏ, ਲੋਕਾਂ ਦੀ ਜਿਹੜੇ ਇੱਛਾ ਦੇ ਪੂਰੇ ਨਹੀਂ ਉਤਰੇ।
ਜੀ।
ਆਵਲਾ ਸਾਹਿਬ ਵੀ ਆਪਣੇ ਭਰਾ ਨੇ, ਕੋਈ ਦੁਸ਼ਮਣ ਨਹੀਂ, ਜਾਤੀ ਦੁਸ਼ਮਣੀ ਨਹੀਂ ਸਾਡੀ।
ਜੀ।
ਮੈਂ ਬਹੁਤ ਛੋਟਾ ਸੀ, ਇਕੱਠੇ ਰਹੇ, ਪੜ੍ਹਦੇ ਰਹੇ, ਯਾਰ ਦੋਸਤ ਨੇ ਮੇਰੇ, ਪਰ ਹੁਣ ਕੁਛ ਨਹੀਂ।
ਜੀ। ਜੀ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਜੇ ਬੀਜੇਪੀ ਵੱਲੋਂ ਟਿਕਟ ਲੈ ਕੇ ਉਹਨਾਂ ਖੜਨਾ ਤੇ ਫਿਰ ਵੇਖ ਲਓ, ਜਿਵੇਂ ਹੰਸਰਾਜ ਹੰਸ ਨਾਲ ਹੋ ਰਹੀ ਹੈ, ਉਵੇਂ ਹੀ ਜਿੰਦਾਬਾਦ ਮੁਰਦਾਬਾਦ ਹੋਣੀ ਹੈ।
ਜੀ। ਜੀ। ਤੇ ਲੋਕ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਜਿਹੜੇ ਫਿਰੋਜ਼ਪੁਰ ਦੀ ਹਰ ਇੱਕ ਆਵਾਜ਼, ਜ਼ਿਲ੍ਹੇ ਦੀ ਕੋਈ ਮੁਸ਼ਕਲ ਹੋਏਗੀ, ਪਾਰਲੀਮੈਂਟ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਕੋਈ ਐਮਪੀ ਉੱਥੇ ਆਇਆ ਵਧੀਆ, ਕੋਈ ਇੰਡਸਟਰੀ ਜਾਂ ਉਰਾਂ ਪਰਾਂ ਪੂਰਾ ਉੱਥੇ ਸੈਂਟਰ ਦੇ ਵਿੱਚ ਬੰਦੇ ਦੇ ਵਿੱਚ ਦਮ ਚਾਹੀਦਾ, ਦਮ। ਇਹ ਨਹੀਂ ਵੀ ਸਰਕਾਰ ਹੋਵੇ ਤਾਂ ਕੁਝ ਮਿਲਦਾ, ਜੇ ਬੰਦਾ ਤਗੜਾ ਹੋਵੇ ਨਾ ਸਭ ਕੁਝ ਲੈ ਕੇ ਆਉਂਦਾ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।